ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਸਤਸੰਗ ਤੇ ਕਿਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ ਦਰਸ਼ਨਾਂ ਲਈ ਸੰਗਤ। ਨਿਊਜ਼ ਟਾਈਮ ਵਿੱਚ ਆਪ ਸਭ ਦਾ ਸਵਾਗਤ ਹੈ। ਇਸ ਸਮੇਂ ਤੁਸੀਂ ਨਿਊਜ਼ ਟਾਈਮ ਚੈਨਲ ਨੂੰ ਲੌਗਇਨ ਕੀਤਾ ਹੋਇਆ ਹੈ। ਦੋਸਤੋ, ਦੱਸਦੇ ਹਾਂ ਕਿ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਦਿਨਾਂ ਵਿੱਚ ਡੇਰਾ ਬਿਆਸ ਵਿਖੇ ਚੱਲ ਰਹੇ ਭੰਡਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਵਿਅਸਤ ਹੈ। ਦੇਸ਼ਾਂ ਵਿਦੇਸ਼ਾਂ ਤੋਂ ਉਹਨਾਂ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਹੈ। ਭੰਡਾਰੇ ਇਹਨਾਂ ਦਿਨਾਂ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਆ ਰਹੇ ਨੇ ਔਰ ਜਿੱਥੇ ਕਿ ਬਾਬਾ ਜੀ ਖੁਦ ਕਾਰ ਦੇ ਵਿੱਚ, ਖੁੱਲੀ ਕਾਰ ਦੇ ਵਿੱਚ ਦਰਸ਼ਨ ਦਿੰਦੇ ਨੇ ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਸਤਸੰਗ ਫਰਮਾਉਂਦੇ ਨੇ। ਉਹਨਾਂ ਦੀ ਮਿੱਠੀ ਤੇ ਤੋਤਲੀ ਆਵਾਜ਼ ਸੁਣਨ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜੁਟਦੀ ਹੈ। ਦੋਸਤੋ, ਡੇਰਾ ਬਿਆਸ ਦੀ ਜੇ ਆਪਾਂ ਆਈਡੀਓਲੋਜੀ ਦੀ ਗੱਲ ਕਰੀਏ, ਵਿਚਾਰਧਾਰਾ ਦੀ ਗੱਲ ਕਰੀਏ ਤੇ ਸਭ ਤੋਂ ਵੱਡੀ ਵਿਚਾਰਧਾਰਾ ਜੋ ਇਹਨਾਂ ਦਿਨਾਂ ਦੇ ਵਿੱਚ ਨੌਜਵਾਨਾਂ ਨੂੰ ਕਹਿ ਸਕਦੇ ਆ ਕਿ ਘੁਣ ਵਾਂਗ ਲੱਗੀ ਹੋਈ ਹੈ, ਉਹ ਹੈ ਨਸ਼ਾ। ਨਸ਼ਿਆਂ ਤੋਂ ਦੂਰ ਰਹਿਣ ਦਾ ਸਭ ਤੋਂ ਵੱਡਾ ਉਹਨਾਂ ਦਾ ਸੰਦੇਸ਼ ਹੈ ਕਿ ਜੇ ਇਨਸਾਨ ਨਸ਼ਾ ਕਰੇਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਸੇਵਨ ਕਰੇਗਾ ਜਿਸ ਦੇ ਨਾਲ ਉਹਦਾ ਮਨ ਜਿਹੜਾ ਅਸ਼ਾਂਤ ਰਹਿੰਦਾ ਹੈ, ਤਾਂ ਉਹ ਕਿਤੇ ਨਾ ਕਿਤੇ ਅਸ਼ਾਂਤ ਮਨ ਦੇ ਵਿੱਚ ਗਲਤ ਸਟੈਪ ਵੀ ਚੱਕ ਲੈਂਦਾ ਹੈ। ਸੋ ਡੇਰਾ ਬਿਆਸ ਨੇ ਸਭ ਤੋਂ ਪਹਿਲੀ ਕੰਡੀਸ਼ਨ ਹੁੰਦੀ ਹੈ ਕਿ ਤੁਹਾਨੂੰ ਮੀਟ, ਸ਼ਰਾਬ, ਅੰਡਾ, ਸ਼ਰਾਬ, ਮੀਟ, ਅੰਡਾ ਜਿਹੜਾ ਹੈ ਉਸ ਦਾ ਸੇਵਨ ਨਹੀਂ ਕਰਨਾ ਚਾਹੀਦਾ। ਸਿੰਪਲ ਸਿੰਪਲ ਘਰ ਦਾ ਭੋਜਨ ਬਣਿਆ ਹੋਇਆ ਉਹੀ ਤਿਆਰ ਕਰਨਾ ਚਾਹੀਦਾ ਹੈ ਤੇ ਉਸੇ ਨੂੰ ਹੀ ਛਕਣਾ ਚਾਹੀਦਾ। ਜੈਸਾ ਖਾਵੇ ਅੰਨ ਵੈਸਾ ਹੋਵੇ ਮਨ। ਸੋ ਡੇਰਾ ਬਿਆਸ ਹਮੇਸ਼ਾ ਵਾਸਤੇ ਅਜਿਹਾ ਉਪਦੇਸ਼ ਦਿੰਦਾ ਹੈ ਜਿਹੜਾ ਕਿ ਸਤਿਗੁਰ ਦੇ ਘਰ ਦਾ ਉਪਦੇਸ਼ ਹੋਵੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਵਾਮੀ ਜੀ ਮਹਾਰਾਜ ਦੀ ਬਾਣੀ ਜਾਂ ਹੋਰ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਲੈ ਕੇ ਸਤਸੰਗ ਫਰਮਾਉਂਦੇ ਨੇ। ਉੱਥੇ ਕਿਸੇ ਜਾਤ, ਕਿਸੇ ਧਰਮ, ਕਿਸੇ ਮਜ਼ਹਬ ਦੀ ਗੱਲ ਨਹੀਂ ਹੁੰਦੀ। ਔਰ ਠੀਕ ਹੈ, ਲੋਕ ਆਪਣੇ ਆਪਣੇ ਹਿਸਾਬ ਦੇ ਨਾਲ ਜੋ ਜੋ ਕਹਿ ਰਹੇ ਨੇ, ਲੇਕਿਨ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਰਿਐਕਸ਼ਨ ਨਹੀਂ ਆਇਆ। ਉਹਦਾ ਕਾਰਨ ਇਹ ਹੈ ਕਿ ਠੀਕ ਹੈ, ਤੁਹਾਨੂੰ ਮਾਲਕ ਨੇ ਆਪਣੀ ਜ਼ੁਬਾਨ ਦਿੱਤੀ ਹੈ, ਤੁਸੀਂ ਆਪਣੀ ਜ਼ੁਬਾਨ ਨਾਲ ਕਮੈਂਟ ਕਰਦੇ ਹੋ, ਤੁਹਾਡਾ ਆਪਣਾ ਅਧਿਕਾਰ ਹੈ। ਲੇਕਿਨ ਦੋਸਤੋ, ਉਪਦੇਸ਼ ਜਿਹੜਾ ਹੈ ਉਹ ਜਦੋਂ ਤੱਕ ਆਪਾਂ ਕਿਸੇ ਦੇ ਸਤਸੰਗ ਵਿੱਚ ਨਹੀਂ ਜਾਂਦੇ, ਉਹਦੀ ਵਿਚਾਰਧਾਰਾ ਨਹੀਂ ਸੁਣਦੇ, ਤਾਂ ਸਾਨੂੰ ਲੋਕਾਂ ਦੀਆਂ ਕਹੀਆਂ ਕਹਾਈਆਂ ਗੱਲਾਂ ਵਿੱਚ ਆ ਕੇ ਸਾਨੂੰ ਵੀ ਉਹਨਾਂ ਵਰਗੇ ਹੋਣਾ ਪੈਂਦਾ ਹੈ। ਔਰ ਠੀਕ ਹੈ, ਮੈਂ ਫਿਰ ਕਹਿੰਦਾ ਕਿ ਆਪਣੇ ਆਪਣੇ ਅਧਿਕਾਰ ਨੇ, ਤੁਸੀਂ ਜੋ ਕਹਿੰਦੇ ਹੋ, ਜੋ ਮਤਲਬ ਤੁਹਾਨੂੰ ਲੱਗ ਰਿਹਾ ਉਸ ਹਿਸਾਬ ਦੇ ਨਾਲ ਤੁਸੀਂ ਬਿਆਨਬਾਜ਼ੀ ਕਰਦੇ ਹੋ, ਲੇਕਿਨ ਡੇਰਾ ਬਿਆਸ ਹਮੇਸ਼ਾ ਵਾਸਤੇ ਇਹਨਾਂ ਵਿਵਾਦਾਂ ਤੋਂ ਦੂਰ ਹੈ।
ਜੋ ਕੋਈ ਕਹਿੰਦਾ ਹੈ, ਉਹ ਆਪਣੇ ਹਿਸਾਬ ਦੇ ਨਾਲ ਕਹਿੰਦਾ ਹੈ, ਲੇਕਿਨ ਉਹ ਹਮੇਸ਼ਾ ਵਾਸਤੇ ਅਕਾਲ ਪੁਰਖ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਬੇਨਤੀ ਕਰਦੇ ਹੈ ਕਿ ਸਰਬੱਤ ਦਾ ਭਲਾ ਕਰਨਾ, ਕਿਉਂਕਿ ਇਹੀ ਉਪਦੇਸ਼ ਸਤਿਗੁਰ ਨੇ ਦਿੱਤਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਰਹਿਣਾ ਔਰ ਦੂਜੇ ਪਾਸੇ ਕਿਸੇ ਤਰ੍ਹਾਂ ਦੀ ਕਿਸੇ ਦੇ ਦਿਲ ਦੇ ਵਿੱਚ ਜੇ ਕੋਈ ਨਫ਼ਰਤ ਹੈ ਤੇ ਉਸ ਨਫ਼ਰਤ ਨੂੰ ਖਤਮ ਕਰਕੇ ਸਿਰਫ ਤਾਂ ਸਿਰਫ ਮਾਲਕ ਦੇ ਨਾਲ ਮੁਹੱਬਤ, ਪਿਆਰ, ਉਹਦੇ ਬਣਾਏ ਹੋਏ ਇਨਸਾਨਾਂ ਦੇ ਨਾਲ ਪਿਆਰ ਕਰਨ ਦੀ ਜ਼ਰੂਰਤ ਹੈ। ਸੋ ਨਿਊਜ਼ ਟਾਈਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ।